ਸੂਰਜ ਤਾਂ ਜਿਵੇਂ ਸੂਰਜ ਦਾ ਤੇਜ ਪ੍ਰਚੰਡ ਹੈ ਨਾ, ਸਾਡੇ ਕੋਲ ਐਡਾ ਬੜਾ ਹੋਰ ਕੋਈ ਦੀਵਾ ਨਹੀਂ ਸੰਸਾਰ 'ਚ। ਜੇ ਆਪਾਂ ਦੀਵਾ ਮੰਨੀਏ ਨਾ ਸੰਸਾਰ ਦਾ ਸੂਰਜ, ਇਹੋ ਜਿਹਾ ਉਹ ਪ੍ਰਚੰਡ ਹੈ ਜਿਹਦੇ ਮੂਹਰੇ ਕੋਈ ਸੰਸਾਰ ਦੀ ਅਕਲ ਕੰਮ ਨਹੀਂ ਕਰ ਸਕਦੀ। ਜਿਵੇਂ ਸੰਸਾਰ ਦਾ ਕੋਈ ਦੀਵਾ ਸੂਰਜ ਮੂਹਰੇ ਕੁਝ ਨਹੀਂ ਨਾ ਕਰਦਾ, ਐ ਦੁਨਿਆਵੀ ਕੋਈ ਅਕਲ, ਦੁਨਿਆਵੀ ਅਕਲ ਇੱਕ ਦੀਪ ਹੈ, ਉਹ ਸੂਰਜ। ਸੰਸਾਰੀ ਅਕਲ ਦਾ ਇੱਕ ਦੀਵਾ ਹੈ, ਬਿਲਕੁਲ ਦੀਵੇ ਜਿੰਨੀ ਲਾਈਟ ਹੈ। ਉਹ ਹੋਵੇ ਨਾ ਹੋਵੇ ਕੋਈ ਫਰਕ ਨਹੀਂ ਪੈਂਦਾ ਉਹਦਾ।
ਜੋਤਿ ਅਮੰਡੰ।
ਜੋਤ ਅਮੰਡਮ,
ਭਾਨ ਪ੍ਰਭੰ।
ਜੋਤ ਕੈਸੀ ਹੈ? ਪਾਨ ਜਿਹੜਾ ਹੁੰਦਾ ਨਾ ਸੂਰਜ, ਇਹ ਸਮਝ ਲਓ ਉਹਦੀ ਪ੍ਰਭਾ ਵਰਗੀ ਹੈ। ਉਹੀ ਸੂਰਜ ਦੀ ਪ੍ਰਭਾ ਜੈਸੀ ਧੁੱਪ ਹੈ ਨਾ, ਇੰਨੀ ਨਿਖਰਵੀਂ ਜੋਤ ਹੈ ਉਹ। ਸਪਸ਼ਟ ਰੋਸ਼ਨੀ ਹਰੇਕ ਚੀਜ਼ ਦੀਂਹਦੀ ਹੈ ਉਹਦੇ ਵਿੱਚ। ਕੁਛ ਵੀ ਦੇਖੋ, ਚਾਨਣੀ ਚੰਦਰਮਾ ਦੀ ਵੀ ਹੁੰਦੀ ਹੈ ਰਾਤ ਨੂੰ। ਪੂਰਨਮਾਸ਼ੀ ਦੇ ਚੰਦਰਮੇ ਨੂੰ ਗ੍ਰੰਥਾਂ ਦੇ ਵਿੱਚ ਸਭ ਤੋਂ ਵੱਡਾ ਮੰਨਿਆ ਹੋਇਆ। ਇਹਨਾਂ ਨੇ 16 ਕਲਾਂ ਸੰਪੂਰਨ ਨੂੰ ਵੱਡਾ ਅਵਤਾਰ ਮੰਨਿਆ ਹੋਇਆ। Gurbani ਨਹੀਂ ਮੰਨਦੀ ਹੈ। ਚੰਦਰਮਾ ਪੂਰਨਮਾਸ਼ੀ ਦਾ ਵੀ ਹੋਵੇ, ਹੁੰਦੀ ਰਾਤ ਹੈ, ਦਿਨ ਨਹੀਂ ਹੁੰਦਾ। ਸੂਰਜ ਨਿਕਲਦੇ ਸਾਰੇ ਦਿਨ ਚੜ੍ਹ ਜਾਂਦਾ, ਚੰਦਰਮਾ ਤਾਰੇ ਫਿੱਕੇ ਪੈਣ ਲੱਗ ਜਾਂਦੇ ਨੇ। ਇਹ ਉਹ ਸੂਰਜ ਹੈ ਜਾਂ ਨਿਕਲਣਾ ਨਾ, ਇਹ ਜਿਹੜੇ ਛੋਟੇ ਛੋਟੇ ਨੇ ਗਿਆਨ ਵਾਲੇ ਤਾਰੇ, ਰਿਸ਼ੀ ਮੁਨੀਆਂ ਨੂੰ ਤਾਰੇ ਮੰਨਿਆ ਹੋਇਆ Gurbani ਨੇ। ਜਿਹੜੇ ਵੱਡੇ ਅਵਤਾਰ ਨੇ ਜਿਨ੍ਹਾਂ ਨੇ ਬਣਾਏ ਨੇ ਮੱਤ, ਉਹਨਾਂ ਨੂੰ ਤਾਰੇ ਹੀ ਮੰਨਿਆ ਹੋਇਆ। ਕ੍ਰਿਸ਼ਨ ਵਰਗਿਆਂ ਨੂੰ ਇਹਨਾਂ ਨੇ ਉਪਾਧੀ ਦਿੱਤੀ ਉਹਨਾਂ ਲੋਕਾਂ ਨੇ ਵੀ ਇਹ ਚੰਦਰਮੇ ਦਾ ਲਾਈਟ ਹੈ। ਰਾਮਚੰਦਰ ਨੂੰ ਕਿਹਾ 14 ਕਲਾ, ਕ੍ਰਿਸ਼ਨ ਨੂੰ ਕਿਹਾ 16 ਕਲਾ, ਉਹਨਾਂ ਨੇ ਕਿਹਾ ਨਾ, Gurbani ਨੇ ਤਾਂ ਨਹੀਂ ਦਿੱਤੀ ਨਾ ਇਹ ਉਪਾਧੀ, ਉਹਨਾਂ ਨੇ ਦੇ ਦਿੱਤੀ। ਖਬਰ ਕਿਹੜੇ ਲਾਲਚ ਨੂੰ ਦੇ ਦਿੱਤੀ। ਉਹ ਰਾਜਾ ਸੀਗਾ, ਉਹ ਵਿਦਵਾਨ ਸੀ, ਕਿਸੇ ਲਾਲਚ ਨੂੰ ਦੇ ਦਿੱਤੀ ਉਹ। ਪਰ ਰਾਤ ਇਹ ਹੁੰਦੀ ਹੈ, ਉਹ ਕਲੀਅਰ ਨਹੀਂ ਹੁੰਦਾ ਕੁਝ ਵੀ ਰਾਤ ਨੂੰ, ਬਹੁਤ ਦੂਰ ਤੱਕ ਨਹੀਂ ਦੀਂਹਦਾ ਹੈ। ਦਿਨ ਵਰਗੀ ਲਾਈਟ ਨਹੀਂ ਹੁੰਦੀ। ਦਿਨ ਜਦ ਚੜ੍ਹਦਾ ਜਾਂ ਸੱਚ ਪ੍ਰਗਟ ਹੁੰਦਾ।
ਜਦ ਵਿਵੇਕ ਬੁੱਧੀ ਪ੍ਰਗਟ ਹੁੰਦੀ ਹੈ ਨਾ, ਫਿਰ ਰੁੱਤ ਆਉਂਦੀ ਹੈ। ਭਾਵੇਂ ਰੁੱਤ ਆਉਂਦੀ ਹੈ, ਮੇਘ ਵਰਸਦਾ, ਪਰ ਮੇਘ ਵੀ ਕੁਝ ਨਹੀਂ ਹੁੰਦਾ। ਮੇਘੇ ਕੇ ਹੱਥ ਕੁਝ ਨਹੀਂ, ਮੇਘੇ ਦੇ ਹੱਥ ਕੁਝ ਨਹੀਂ।
ਕੁਛ ਨਹੀਂ,
ਮੇਘਾ ਤਾਂ ਕਿਸੇ ਦੇ ਹੱਥ ਹੀ ਖੇਲਦਾ, ਮੇਘਾ ਤਾਂ ਆਪ ਕਿਸੇ ਦੇ ਹੁਕਮ ਚੱਲਦਾ, ਮੇਘੇ ਦੇ ਹੱਥ ਕੁਝ ਨਹੀਂ ਹੁੰਦਾ। ਉਹਨਾਂ ਨੇ ਤਾਂ ਕਿਹਾ ਵੀ ਸਾਨੂੰ ਕਿਤੇ ਨਾ ਸਮਝ ਲਿਓ ਵੀ ਅਸੀਂ ਕੁਝ ਹੈਗੇ ਹਾਂ, ਸਾਨੂੰ ਨਾ ਸਮਝ ਲਿਓ ਵੀ ਕੁਝ ਹੈਗੇ ਹਾਂ, ਅਸੀਂ ਤਾਂ ਕਿਸੇ ਦੇ ਹੱਥ 'ਚ ਖੇਡਦੇ ਹਾਂ। Nanak ਤਾਂ ਆਪ ਹੁਕਮੀ ਬੰਦਾ। ਆ ਜਿਹੜਾ ਬਾਕੀ ਝੂਠ ਬੋਲਿਆ ਇਹਨਾਂ ਦਾ ਹੀ ਹੈ, ਇਹ ਜਿਹਾ ਵਿਦਵਾਨਾਂ ਦਾ ਹੀ ਹੈ। ਅਜੇ ਸ਼ਰੀਕ ਪੈਦਾ ਕਰਤਾ ਜੀ, ਉਹ ਕਰਤਾ ਜੀ, ਇੱਥੇ ਸ਼ਰੀਕ ਹੁੰਦਾ ਹੀ ਨਹੀਂ। ਉਹ ਤਾਂ ਨਿਰਸ਼ਰੀਕ ਹੈ, ਸ਼ਰੀਕ ਪੈਦਾ ਕਰ ਦੋਗੇ ਤੁਸੀਂ ਉਹਦਾ। ਸਾਰੀ ਬਾਣੀ ਇੱਕ ਜਗ੍ਹਾ ਤਾਂ ਹੀ ਕੀਤੀ ਹੈ, ਕਬੀਰ ਦੀ ਬਾਣੀ ਵਿੱਚ ਰਲਾਤੀ। ਕਾਹਦੇ ਰਲਾਤੀ? ਕਾਹਦੇ ਰਲਾਤੀ? ਸ਼ਰੀਕ ਉਹੀ ਜਿਹੀ ਬਾਣੀ ਕਬੀਰ ਦੀ, ਉਹੀ ਜਿਹੀ ਗੁਰੂ Nanak ਦੀ ਹੈ, ਉਹੀ ਜਿਹੀ ਭਗਤਾਂ ਦੀ, ਉਹੀ ਜਿਹੀ ਸੱਤੇ ਬਲ ਬਣਦੀ ਹੈ। ਇਹ ਆਪਸ ਵਿੱਚ ਸ਼ਰੀਕ ਨਹੀਂ ਹੁੰਦੀ ਕਿਸੇ ਦੇ। ਸੱਚ ਸੱਚ ਦਾ ਸ਼ਰੀਕ ਕਦੇ ਨਹੀਂ ਹੁੰਦਾ, ਝੂਠਿਆਂ ਦੇ ਸ਼ਰੀਕ ਹੁੰਦੇ ਨੇ। ਸੱਚ ਜਿੰਨਾ ਮਰਜ਼ੀ ਹੋਵੇ ਇੱਕ ਥਾਂ ਹੋ ਜਾਂਦਾ, ਸ਼ਰੀਕ ਨਹੀਂ ਹੁੰਦਾ। ਚਾਹੇ 100 ਗ੍ਰਾਮ ਲਿਆਓ ਸੱਚ ਦਾ, ਉਹ ਸ਼ਰੀਕ ਨਹੀਂ ਹੁੰਦਾ ਇੱਕ ਦੂਏ ਦੇ। ਉਹੀ ਗੱਲ ਉਹ ਕਹਿੰਦਾ, ਉਹੀ ਉਹ ਕਹਿੰਦਾ।
ਝੂਠ।
ਸ਼ਰੀਕ ਤਾਂ ਉਹ ਹੈ ਜਿਹੜਾ ਉਹਦੇ ਖਿਲਾਫ ਬੋਲੇ। ਸ਼ਰੀਕ ਹੁੰਦਾ ਖਿਲਾਫ ਬੋਲਣ ਵਾਲਾ। ਤੁਸੀਂ ਜੇ ਸ਼ਰੀਕ ਕਹਿੰਦੇ, ਖਿਲਾਫ ਗੱਲ ਦੱਸੋ ਕਿਹੜੀ ਹੈ। Dasam Granth ਦੀ ਕੋਈ ਖਿਲਾਫ ਗੱਲ ਦੱਸੋ ਕਿਹੜੀ ਹੈ Gurmat ਤੇ, ਫਿਰ ਸ਼ਰੀਕ ਕਹਿ ਸਕਦੇ। ਜਦ ਗੱਲ ਇੱਕ ਬੋਲਦੇ ਨੇ, ਸ਼ਰੀਕ ਉਹ ਹੁੰਦਾ ਜਿਹੜਾ ਮੁਖਾਲਫ ਤੇ ਖੜਾ ਹੋਵੇ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਸ਼ਰੀਕ ਦਾ ਕਹਿ ਦਿੱਤਾ, ਹੁਣ ਇਹਦੀ ਵਿਆਖਿਆ ਕਰਕੇ ਦਿਖਾਉਣ ਸ਼ਰੀਕ ਤੇ ਹੀ। ਸ਼ਰੀਕ ਹੁੰਦਾ ਕੌਣ, ਕਿਵੇਂ ਹੁੰਦਾ, ਕੀ ਕਰਦਾ ਹੁੰਦਾ, ਗਾਹਾਂ ਬੋਲਣ। ਹੁਣ ਇਹਨਾਂ ਨੂੰ ਮੈਂ ਪੁੱਛੂਗਾ ਸ਼ਰੀਕ ਕੀ ਹੁੰਦਾ, ਨਾਲ ਦੱਸੂਗਾ। ਭਾਸ਼ਾ ਇਹਨਾਂ ਨੂੰ ਪੜ੍ਹਾ ਕੇ ਛੱਡਾਂਗੇ ਤੁਰ ਸਹੀ। ਇਹ ਕੀ ਜਾਣਨ ਵਿਚਾਰੇ, ਅਨਪੜ੍ਹ ਆਦਮੀ ਨੇ। ਹਾਂਜੀ,
ਸੁਖ ਸੰਤਾਂ ਕਰਨੰ ਦੁਰਮਤ ਦਰਨੰ।
ਦੇਖੋ ਕੀ ਹੈ ਕਹਾ, ਸੁਖ ਸੰਤਾਂ ਕਰਨ, ਸਿਰਫ ਸੰਤਾਂ ਨੂੰ ਸੁੱਖ ਕਰਦੀ ਹੈ, ਇਹ ਜਿਹਿਆਂ ਨੂੰ ਨਹੀਂ ਸੁੱਖ ਕਰਦੀ। ਇਹ ਆਪ ਸ਼ਰੀਕ ਨੇ ਸੱਚ ਦੇ, ਸੱਚ ਦੇ ਸ਼ਰੀਕ ਆਪ ਹੋਏ ਹੋਏ ਨੇ।
ਦੁਰਮਤ ਦਰਨੰ।
ਸੁਖ ਸੰਤਾਂ ਕਰਨ, ਸੰਤਾਂ ਦੇ ਹਿਰਦਿਆਂ 'ਚ ਸੁੱਖ ਪੈਦਾ ਕਰਦੀ ਹੈ Gurmat, ਜਾਂ ਪ੍ਰਗਟ ਹੁੰਦੀ ਹੈ। ਆ ਜਿਹੜੇ ਦੁਰਜਨ ਨੇ ਉਹਨਾਂ ਨੂੰ ਤਾਂ ਦਲਣ ਵਾਲੀ ਹੈ ਇਹ।
ਸੁਖ ਸੰਤਾ ਕਰਨੰ ਦੁਰਮਤ ਦਰਨੰ। ਦੁਰਮਤ ਹੈ ਨਾ ਜਿਹੜੀ ਅੱਜ ਇਹ ਦੁਰਮਤ, ਇਹ ਦੁਰਮਤ ਹੈ। ਉਹ ਜਿਹੜੀ Dasam Granth ਨੂੰ ਕਿਤਾਬ ਲਿਖਦੇ ਨੇ, ਦੁਰਮਤ ਹੋਰ ਕੀ ਹੁੰਦੀ ਹੈ, ਹੋਰ ਕੀ ਹੋਊ ਇਹ ਤੋਂ? ਇੱਕ ਪਾਸੇ ਤਾਂ Guru ਗੋਬਿੰਦ ਨੂੰ Guru ਕਹਿੰਦੇ ਨੇ, ਇੱਕ ਪਾਸੇ ਉਹਦੀ ਲਿਖਤ ਨੂੰ ਕਿਤਾਬ ਕਹਿੰਦੇ ਨੇ। ਉਹ Guru ਹੀ ਨਹੀਂ, ਉਹ Guru ਕਾਹਦਾ ਹੋਇਆ ਫਿਰ? ਅਨੰਦ ਸਾਹਿਬ ਪੜ੍ਹ ਕੇ ਦੇਖੋ ਕੀ ਲਿਖਿਆ ਹੋਇਆ ਹੈ। ਆਵੋ ਸਿੱਖ ਸਤਿਗੁਰੂ ਕੋ ਪਿਆਰੇ ਹੋ, ਗਾਵੋ ਸੱਚੀ ਬਾਣੀ।
ਸੱਚੀ ਬਾਣੀ।
ਬਾਣੀ ਤਾਂ ਗਾਵੋ Guru ਕੇਰੀ, ਬਾਣੀਆਂ ਸਿਰ ਬਾਣੀ। ਕੀ ਉਹ Guru ਜੇ ਹੈ, ਉਹਦੀ ਬਾਣੀ ਹੈ, ਫਿਰ ਬਰਾਬਰ ਕਿਉਂ ਨਹੀਂ? ਮੈਨੂੰ ਇਹ ਦੱਸੋ, ਦੱਸੋ ਕਿਉਂ ਨਹੀਂ ਬਰਾਬਰ? ਉਹਦੀ ਵਜ੍ਹਾ ਦੱਸੋ, ਬਰਾਬਰ ਕਿਉਂ ਨਹੀਂ? ਕੋਈ ਉਹਦਾ ਵਿਰੋਧ ਕਰਦੀ ਹੈ, ਕੋਈ ਕੱਚ ਹੈ, ਕੋਈ ਪੱਕ ਹੈ, ਕਿਉਂ ਨਹੀਂ ਹੈ? ਇੱਕ ਇੱਕ ਗੱਲ ਦਾ ਜਵਾਬ ਮੰਗ ਲੈਣਾ, ਇਹਨਾਂ ਨੂੰ ਤਾਂ ਖਹਿੜਾ ਛਡਾਉਣਾ ਔਖਾ ਹੋ ਜਾਣਾ। ਹੁਣ ਜਿੰਨੇ ਵੀ ਬੈਠੇ ਨੇ, ਜਿੰਨਿਆਂ ਦੀ ਵੀ ਬਾਣੀ ਹੈ, ਸਾਰੇ Guru ਨੇ। ਨਹੀਂ, ਉਹ ਕੱਢੋ ਬਾਹਰ ਫਿਰ, ਜੇ Guru ਨਹੀਂ ਗਣੋ। ਬਾਣੀ ਦਾ ਗਾਵੋ Guru ਕੇਰੀ।
Guru ਕੇਰੀ।
ਜਿੰਨੀ Gurbani ਹੈਗੀ ਸਾਰੀ Guru ਦੀ ਹੈ। ਇਹ ਕੱਢ ਦੋ ਫਿਰ ਵਿੱਚੋਂ, ਸੱਤੇ ਬ੍ਰਹਮੰਡ ਦੀ ਕੱਢ ਦਿਓ, ਭੱਟਾਂ ਦੇ ਸਵਈਏ ਕੱਢ ਦਿਓ, ਭਗਤਾਂ ਦੀ ਬਾਣੀ ਕੱਢ ਦਿਓ, ਕੱਢ ਦਿਓ ਫਿਰ ਵਿੱਚੋਂ। ਉਹ ਤੁਸੀਂ ਮੁੰਦਾਵਣੀ ਕੱਢ ਕੇ ਦਿਖਾ ਦਿਓ ਜਿਹੜੀ Guru ਕੀ ਬਾਣੀ ਉਹ ਹੈ ਨਹੀਂ। ਮੁੰਦਾਵਣੀ ਨਹੀਂ ਕੱਢ ਹੋਈ, ਕਿਸੇ ਨੇ ਪਾ ਤਾਂ ਦਿੱਤੀ, ਗੱਲਾਂ ਮਾਰਦੇ ਨੇ ਨਾ। ਰਾਗਮਾਲਾ ਸੱਚ ਮੁੰਦਾਵਣੀ ਤੋਂ ਬਾਅਦ ਰਾਗਮਾਲਾ ਕੱਢ ਕੇ ਦਿਖਾ ਦੇਣੇ। ਇਹ ਗ੍ਰੰਥ ਧਰਮ ਗ੍ਰੰਥਾਂ ਦੇ ਵਿੱਚੋਂ ਕੋਈ ਅੱਖਰ ਕੱਢ ਲੈਣਾ ਜਿਹੜੀ ਮਜ਼ਾਕ ਗੱਲ ਸਮਝਦੇ ਨੇ। ਇਹ ਬਾਈਬਲ ਨਹੀਂ ਹੈਗੀ, ਬਾਈਬਲ ਕੋਈ ਧਰਮ ਨਹੀਂ ਕਹਾਣੀਆਂ ਨੇ, ਉਹਦੇ ਝੂਠੀਆਂ ਸਾਬਤ ਹੋ ਗਈਆਂ। ਇਹਨੂੰ ਝੂਠਾ ਸਾਬਤ ਕਰੋ ਤੁਸੀਂ, ਇਹਦਾ ਝੂਠ ਸਾਬਤ ਕਰੋ, ਫਿਰ ਦੇਖਾਂਗੇ ਗੱਲ ਕੀ ਹੈ। ਉਹਦਾ ਸਾਬਤ ਸਾਇੰਸ ਨੇ ਕਰਤਾ ਵੀ ਝੂਠ ਹੈ ਉਹ, ਇਹਨੂੰ ਸਾਬਤ ਕਰੋ ਵੀ ਝੂਠ ਹੈ। ਆ ਕੇ ਘਰੋਂ ਉੱਠ ਕੇ ਗਾਂਹ ਬੋਲਣਾ ਕਿਹਦਾ? ਉਹ ਅਸੀਂ ਤਾਂ ਚੁੱਪ ਕਰੇ ਤੇ ਜਾਣ ਕੇ ਸਾਨੂੰ ਸਭ ਪਤਾ ਵੀ ਕਿੰਨਾ ਕੁ ਪਾਣੀ ਇਹਨਾਂ ਚ। ਬਾਬਾ ਜੀ ਅਗੇ ਲੌਂਗੋਵਾਲ ਟਿੱਚ ਸਮਝਦੇ ਆ ਤੁਹਾਨੂੰ, ਕਹਿੰਦਾ ਬਾਬਾ ਜੀ ਸਾਰੀ ਲੌਂਗੋਵਾਲ ਨੂੰ ਟਿੱਚ ਸਮਝਦੇ ਸੀ, ਤਾਂ ਸਾਰਿਆਂ ਨੂੰ ਟਿੱਚ ਸਮਝਦੇ ਸੀ ਇਹਨਾਂ ਨੂੰ। ਇਹਨਾਂ ਨੂੰ ਪਤਾ ਕੀ ਹੈ ਵਿਚਾਰਿਆਂ ਨੂੰ? ਧਰਮ ਜਾਂ ਤੁਹਾਡਾ ਵਿਸ਼ਾ ਹੀ ਨਹੀਂ, ਤੁਸੀਂ ਪੰਗਾ ਕਿਉਂ ਲੈਂਦੇ ਹੋ?
ਤੇ ਤੁਹਾਡਾ ਵਿਸ਼ਾ ਨਹੀਂ ਧਰਮ, ਪੰਗਾ ਕਿਉਂ ਲਿਆ ਤੁਸੀਂ? ਤੇ ਪੰਗਾ ਲੈ ਲਿਆ, ਆ ਜਾਓ ਫਿਰ ਹੁਣ। ਜੇ ਮੈਦਾਨ ਚ ਆ ਗਿਆ ਭਲਵਾਨ, ਇੱਕ ਤਾਂ ਭਲਵਾਨ ਭਲਵਾਨੀ ਕਰਦਾ, ਇੱਕ ਆ ਗਿਆ ਉਹੀ, ਉਹ ਤਾਂ ਫਿਰ ਧਸੋ ਕੇ ਛੱਡੂਗਾ ਹੁਣ। ਉਹ ਪਹਿਲਾਂ ਅਖਾੜੇ 'ਚ ਭੱਜੂਗਾ, ਕੰਨਾਂ ਨੂੰ ਹੱਥ ਲਾ ਕੇ ਨਹੀਂ ਛੱਡੂਗਾ, ਧਸੋ ਕੇ ਉਹ ਕਸਰ ਕਿਵੇਂ ਛੱਡ ਦੂਗਾ? ਆਇਆ ਕਿਉਂ ਮੈਦਾਨ 'ਚ, ਕਿਉਂ ਆਇਆ ਤੂੰ? ਤੈਨੂੰ 9 ਸਾਲ ਹੋ ਗਏ ਥਾਪੀਆਂ ਲਾਉਂਦੇ ਨੂੰ, ਆ ਮੈਦਾਨ 'ਚ ਹੁਣ ਤੈਨੂੰ ਦੱਸੀਏ। ਸਾਬਤ ਕਰ ਵੀ ਕੀ ਕੱਚ ਹੈ, ਕੱਚ ਸਾਬਤ ਕਰੇ ਕਿੱਥੇ? ਚਾਹੇ ਕਿਸੇ ਦੀ ਵੀ ਹੈ ਬਾਣੀ, Guru ਦੀ ਹੈ ਉਹ, ਜੇ ਕੱਚ ਨਹੀਂ ਹੈ ਉਹ 'ਚ। ਇਸ ਕਸੌਟੀ ਨਾਲ ਪਈ ਹੈ ਸਾਰੀ ਬਾਣੀ ਆਦਿ Guru Granth Sahib ਦੇ ਵਿੱਚ ਪਈ ਹੈ ਨਾ। ਸਾਰੇ ਤਾਂ Guru ਨਹੀਂ ਹੋਏ, ਉਹ ਸੁੰਦਰ Guru ਸੀਗਾ, ਪਰ ਉਹ ਵੀ Guru ਦੀ ਬਾਣੀ ਹੈ। ਬਾਣੀ ਦਾ ਗਾਵੋ Guru ਕੇਰੀ, Guru ਹੋਰ ਹੁੰਦਾ ਹੈ, ਬਾਣੀ Guru ਕੇਰੀ ਹੁੰਦੀ ਹੈ, ਬਾਣੀ Guru ਨਹੀਂ ਹੁੰਦੀ। ਇਹ Gurbani ਜਿਹੜੀ ਅਸੀਂ ਗਾਉਂਦੇ ਆ, ਇਹ Guru ਕੇਰੀ ਹੈ, ਆਪ Guru ਨਹੀਂ ਹੈ। ਅਗਰ ਜਿਹਨੂੰ ਗੁਰਿਆਈ ਦੇ ਦਿੱਤੀ, ਤੁਸੀਂ ਦੇ ਦਿੱਤੀ ਗੁਰਿਆਈ, ਦੇ ਕੇ ਦਿਖਾਓ ਕਿ ਮੈਂ ਦੇ ਦੂੰਗੇ। Gurbani 'ਚ ਇੰਨਾ ਕੁਝ ਲਿਖਿਆ, ਇਹਨਾਂ ਦੀ ਮੱਤ ਮਾਰੀ ਜਾਣੀ ਹੈ। ਮੱਤ ਤਾਂ ਪਹਿਲਾਂ ਹੀ ਮਾਰੀ ਹੋਈ ਹੈ ਇਹਨਾਂ ਨੂੰ। ਹੁਣ ਪਤਾ ਲੱਗੂ ਸਾਡੇ ਪੱਲੇ ਹੀ ਕੱਖ ਨਹੀਂ ਹੈ। ਬਾਣੀ ਦਾ ਗਾਵੋ Guru ਕੇਰੀ, ਬਾਣੀਆਂ ਸਿਰ ਬਾਣੀ। ਇਹ ਬਾਣੀਆਂ ਸਾਰੀਆਂ ਦੇ ਉੱਤੇ ਇਹ ਬਾਣੀ ਮਹਾਂਪੁਰਖ ਕੀ ਹੈ ਇੱਕ ਦੀ, ਬੋਲਿਆ ਚਾਹੇ ਕੋਈ ਹੋਵੇ, ਬਾਣੀ ਨਹੀਂ ਕਿਸੇ ਦੀ ਹੁੰਦੀ ਹੈ, ਇੱਕ ਦੀ ਹੋਈ ਹੈ। ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ, ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਂਪੁਰਖੀ, ਮਹਾਂਪੁਰਖ ਦੀ ਬਾਣੀ ਇੱਕ ਦੀ ਹੋਈ ਹੈ ਸਾਰੀ ਉਹ। ਇਹਨਾਂ ਨੂੰ ਬੜਾ ਪਤਾ ਕੀ ਗੱਲ ਹੈ, ਇਹਨਾਂ ਨੂੰ ਕੋਈ ਹੋਰ ਹੀ ਦੀਂਹਦਾ। ਅੱਖਾਂ ਨੂੰ ਸੂਤਕ ਹੈ ਨਾ, ਕੰਨਾਂ ਨੂੰ ਸੂਤਕ ਹੈ, ਜੀਭ ਨੂੰ ਸੂਤਕ ਹੈ। ਪਹਿਲਾਂ ਸੂਤਕ ਦਾ ਇਲਾਜ ਕਰ ਲਓ, ਫਿਰ ਗੱਲ ਕਰਿਓ। ਧਰਮ ਦਾ ਚਰਚਾ ਤੇ ਪਹਿਲਾਂ ਸੂਤਕ ਦਾ ਇਲਾਜ ਕਰ ਲਈਦਾ ਹੁੰਦਾ। ਕੰਨਾਂ ਨੂੰ ਤੁਹਾਡੇ ਸੂਤਕ, ਅੱਖਾਂ ਨੂੰ ਤੁਹਾਡੇ ਸੂਤਕ, ਜੀਭ ਨੂੰ ਤੁਹਾਡੇ ਸੂਤਕ, ਪੈਰਾਂ ਨੂੰ ਤੁਹਾਡੇ ਸੂਤਕ, ਹੱਥਾਂ ਨੂੰ ਤੁਹਾਡੇ ਸੂਤਕ। ਗੱਲ ਕਰਨ ਲੱਗੇ ਧਰਮ ਦੀ, ਪਹਿਲਾਂ ਲਾਹ ਕੇ ਆਓ, ਫਿਰ ਗੱਲ ਕਰਿਓ। ਪਹਿਲਾਂ ਪੁੱਛੋ ਕਿਸੇ ਨੂੰ ਕਿਵੇਂ ਲਹਿੰਦਾ ਹੁੰਦਾ, ਪਹਿਲਾਂ ਪੁੱਛ ਲਓ ਕਿਸੇ ਨੂੰ ਲਹਿੰਦਾ ਕਿਵੇਂ ਹੁੰਦਾ। ਜਿੱਦਣ ਸੂਤਕ ਲਾਹੁਣ ਲੱਗੇ, ਪੈਂਟ ਪਹਿਲਾਂ ਲਾਹ ਦੇਣੀ ਹੈ, ਲਹਿ ਜਾਣੀ ਹੈ। ਜਿੱਦਣ ਸੂਤਕ ਲੈਣ ਲੱਗ ਗਿਆ, ਪੈਂਟ ਪਹਿਲਾਂ ਲਾਹੁਣੀ ਪੈਣੀ ਹੈ। ਸੂਤਕ ਨਹੀਂ ਲਹਿਣਾ। ਕੋਈ ਇੱਕ ਆਦਮੀ ਮੈਨੂੰ ਸੂਤਕ ਲਿਆ ਹੋਇਆ ਦਿਖਾ ਦੇ ਜਿਹਦੇ ਪੈਂਟ। ਬਕਵਾਸ ਕਰੀ ਜਾਂਦੇ ਨੇ ਸਾਰੇ। ਇੱਕ ਬੰਦਾ ਦਿਖਾਓ ਕੱਢ ਕੇ ਪੈਂਟ ਵਾਲਿਆਂ ਚੋਂ, ਜੇ ਸੂਤਕ ਉਤਰਿਆ ਹੋਵੇ। ਸੂਤਕ ਦਾ ਜੋ ਚੋਲੇ ਵਾਲਿਆਂ ਦਾ ਨਹੀਂ ਉਤਰਿਆ, ਤੁਹਾਡਾ ਕੀ ਉਤਰਨਾ? ਬੜੀ ਸੌਖੀ ਗੱਲ ਹੈ।
ਉਹਨਾਂ ਦਾ ਨਹੀਂ ਉਤਰਿਆ, ਸਾਰੀ ਜ਼ਿੰਦਗੀ ਹੋ ਗਈ। ਗੱਲਾਂ ਮਾਰਦੇ ਨੇ ਘਰ ਬੈਠੇ।
ਕਿਲਬਿਖ ਹਰਨੰ ਅਸ ਸਰਨੰ।
ਕਿਲਬਿਖ ਹਰਨੰ ਅਸ ਸਰਨੰ। ਕਿਲਬਿਖ ਹਰਨੰ ਹੈ, ਜਿਹੜੇ ਮਾਇਆ ਦੇ ਸਾਡੀ ਚਿੰਤਾਵਾਂ ਨੇ ਸਾਡੇ ਅੰਦਰ। ਬਿਖ ਹੁੰਦੀ ਹੈ ਮਾਇਆ, ਕਿਲ ਹੁੰਦੀ ਹੈ ਚਿੰਤਾ, ਚੁਭਦਾ। ਚਿੰਤਾ ਮਾਇਆ ਵਾਸਤੇ ਚਿੰਤਾਵਾਂ ਨੇ। ਹਉਮੈ ਵਾਸਤੇ ਵੀ ਕੰਡਾ ਹੁੰਦਾ ਨਾ, ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ। ਆਹ ਤਾਂ ਇਹਨਾਂ ਦੇ ਕੋਲ ਹੈ, ਆਹ ਹਾਲਤ ਹੈ ਇਹਨਾਂ ਦੀ। ਇਹ ਇਹਨਾਂ ਦੀ ਹਾਲਤ ਹੈ ਜਿਹੜੇ ਰੌਲਾ ਪਾਉਂਦੇ ਨੇ। ਆਹ ਇਹਨਾਂ ਵਾਸਤੇ ਨੇ ਸ਼ਬਦ ਲਿਖੇ ਹੋਏ। ਧੀਰਮਲ ਵੀ ਤਾਂ Guru ਦੇ ਘਰ ਪੈਦਾ ਹੋਇਆ ਸੀ। ਰਾਮ ਰਾਏ ਵੀ ਤਾਂ Guru ਘਰ 'ਚ ਪੈਦਾ ਹੋਇਆ ਸੀ। ਜੇ ਤੁਸੀਂ ਸਿੱਖਾਂ ਦੇ ਘਰ ਪੈਦਾ ਹੋ ਗਏ, ਸਿੱਖ ਬਣ ਗਏ? ਤੁਸੀਂ ਤਾਂ ਸਿੱਖਾਂ ਦੇ ਘਰ ਪੈਦਾ ਹੋਏ ਹੋ, Guru ਦੇ ਤਾਂ ਹੋਏ ਹੀ ਨਹੀਂ। ਸ੍ਰੀ ਚੰਦ ਵੀ ਤਾਂ Guru ਦੇ ਘਰੇ ਪੈਦਾ ਹੋਇਆ ਸੀ। ਪਿਰਥੀਆ ਕਿੱਥੇ ਪੈਦਾ ਹੋਇਆ ਸੀ? ਤੁਹਾਨੂੰ ਕਾਹਦੀ ਆਕੜ ਹੈ, ਸਿੱਖਾਂ ਦੇ ਘਰ ਪੈਦਾ ਹੋ ਗਏ? ਉਹ ਪਿਰਥੀ ਵਾਲੇ ਹੋ ਤੁਸੀਂ ਸਾਰੇ ਹੋ, ਜਿਨ੍ਹਾਂ ਨੇ ਬਾਈਕਾਟ ਕੀਤਾ ਸੀ ਨਾ Guru ਘਰ ਨੇ। ਉਹ ਬਾਈਕਾਟ ਹੀ ਕੀਤਾ ਅਕਾਲ ਤਖਤ ਨੇ, ਹੋਰ ਕੀ ਕੀਤਾ, ਕੀ ਕਰਦੇ ਹੋਰ? ਵੀ ਭਾਈ ਇਹਨਾਂ ਨਾਲ ਹੁਕਮ ਹੈ ਸਾਨੂੰ ਰਾਮਰਈਆਂ ਨਾਲ, ਧੀਰਮਲੀਆਂ ਨਾਲ ਮੇਲ ਨਹੀਂ ਕਰਨਾ। ਤੁਸੀਂ ਰਾਮਰਈਏ ਧੀਰਮਲੀਏ, ਅਸੀਂ ਤੁਹਾਡੇ ਨਾਲ ਕਾਹਦੇ ਮੇਲ ਰੱਖੀਏ? ਆਪਣਾ ਅੱਡ ਪੰਥ ਬਣਾ ਲਓ ਤੁਸੀਂ, ਅੱਡ ਪੰਥ ਬਣਾ ਲਓ। ਠੀਕ ਕੀਤਾ ਉਹਨਾਂ ਨੇ, ਕਰਨਾ ਹੀ ਚਾਹੀਦਾ ਸੀ ਉਹਨਾਂ ਨੂੰ।
ਕਿਲਬਿਖ ਹਰਨੰ ਅਸ ਸ਼ਰਨੰ।
ਕਿਲਬਿਖ ਹਰਨੰ ਅਸ ਸਰਨੰ। ਤੂੰ ਕਿਲਬਿਖ ਹਰਨ ਵਾਲੀ ਹੈ, ਸਾਰੇ ਚਿੰਤਾਵਾਂ ਦੂਰ ਕਰਨ ਵਾਲੀ ਹੈ। ਅਸ ਸਰਨੰ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੀ ਸ਼ਰਨ ਚ ਆਇਆ। ਇਹ ਕੀ ਹੈ? ਇਹ ਹੁਕਮ, ਹੁਕਮ ਦੀ ਸ਼ਰਨ ਹੈ, ਧੁਰ ਕੀ ਬਾਣੀ ਹੈ, ਉਹਦੀ ਸ਼ਰਨ।
ਜੈ ਜੈ ਜਗ ਕਾਰਨ ਸ੍ਰਿਸ਼ਟੀ ਉਬਾਰਨ।
ਜੈ ਜੈ ਜਗ ਕਾਰਨ, ਜੱਗ ਨੂੰ ਦੇ ਰਚਣ ਦਾ ਕਾਰਨ ਤੂੰ, ਤੈਂ ਜੱਗ ਰਚਿਆ, ਕਾਰਨ ਤੂੰ। ਜੇ ਹੁਕਮ ਹੋਊਗਾ ਤਾਂ।